ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਪਿੰਡ ਭੋਮਾਂ ਵਿੱਚ ਬੱਚਿਆਂ ਦਾ ਗੁਰਮਤਿ ਸਿਖਲਾਈ ਕੈਂਪ ਲਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਗੁਰਬਾਣੀ, ਸਿੱਖ ਇਤਿਹਾਸ ਅਤੇ ਹੋਰ ਸਮਾਜਿਕ ਕੁਰੀਤੀਆਂ ਬਾਰੇ ਜਾਣੂ ਕਰਵਾਇਆ ਗਿਆ। ਸਰਕਲ ਅਜਨਾਲਾ ਵੱਲੋਂ ਲਗਾਇਆ ਗਿਆ ਇਹ ਪਿੰਡ ਭੋਮਾਂ ਵਿੱਚ ਪੰਜ ਰੋਜ਼ਾ ਗੁਰਮਤਿ ਸਿਖਲਾਈ ਕੈਂਪ, ਜਿਸ ਵਿੱਚ ਨਗਰ ਨਿਵਾਸੀਆਂ ਵੱਲੋਂ ਬੱਚਿਆਂ ਦੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨਾਲ ਸੇਵਾ ਕੀਤੀ ਗਈ। ਸਮਾਪਤੀ ਸਮੇਂ ਬੱਚਿਆਂ ਨੂੰ ਇਨਾਮ ਵੰਡੇ ਗਏ। ਸਮੂਹ ਗੁਰਦੁਆਰਾ ਕਮੇਟੀ, ਹੋਰ ਪਤਵੰਤੇ ਸੱਜਣਾਂ ਨੇ ਹਾਜ਼ਰੀ।
ਸਭ ਕੁਝ ਜਿਹੜਾ ਉਲਟ ਹੋ ਰਿਹਾ ਹੈ। ਛੇਵਾਂ ਦਰਿਆ ਨਹੀਂ, ਦਸਵਾਂ ਦਰਿਆ ਜਿਹੜਾ ਪੰਜਾਬ ਦੀ ਧਰਤੀ ਤੇ ਚੱਲ ਰਿਹਾ ਹੈ। ਸਰਕਾਰਾਂ ਚਾਹੁੰਦੀਆਂ ਕਿ ਪੰਜਾਂ ਸਾਲਾਂ ਬਾਅਦ ਜਿਹੜੀਆਂ ਵੋਟਾਂ ਜਦੋਂ ਲੈਣੀਆਂ, ਹੋਰ ਜਿਹੜੇ ਵਾਅਦੇ ਕਰਕੇ ਜਿਹੜੀ ਆ ਲੋਕਾਂ ਨੂੰ ਗੁੰਮਰਾਹ ਕੀਤਾ ਜਾਵੇ, ਨੌਜਵਾਨ ਜਿਹੜੀ ਆ ਕੰਧਾਂ ਦੇ ਵਿੱਚ ਵੱਜੇ। ਇਹ ਆਪ ਹੀ ਅਸੀਂ ਹੁਣ ਸੋਚਣਾ ਹੈ ਕਿ ਅਸੀਂ ਗੁਰੂ ਦੇ ਸਿਧਾਂਤ ਤੇ ਚੱਲਣਾ ਹੈ, ਨਸ਼ਿਆਂ ਵੱਲ ਨਹੀਂ ਜਾਣਾ। ਤੇ ਮੈਂ ਇਹੋ ਹੀ ਬੇਨਤੀ ਕਰਦਾ ਹਾਂ ਕਿ ਬੱਚਿਓ, ਤੁਸੀਂ ਸਮੂਹ ਪਰਿਵਾਰਾਂ ਸਮੇਤ ਵਧਾਈ ਦੇ ਪਾਤਰ ਹੋ ਤੇ ਮੈਂ ਸਮੁੱਚੀ ਟੀਮ ਨੂੰ ਨਾਲ ਹੀ ਵਧਾਈ ਦੇਣਾ ਹਾਂ ਕਿ ਭਾਈ ਸਾਹਿਬ, ਅਸੀਂ ਤੁਹਾਡਾ ਦੇਣ ਹੀ ਨਹੀਂ ਦੇ ਸਕਦੇ, ਕਿਉਂਕਿ ਭਾਈ ਪ੍ਰਤਾਪ
ਜਿਹੜੇ ਲੀਡਰ ਨੇ ਉਹਨਾਂ ਦੇ, ਉਹ ਸਹੀ ਸਿਧਾਂਤਾਂ ਮੁਤਾਬਕ ਕੰਮ ਨਹੀਂ ਕਰ ਰਹੇ। ਤੇ ਉਹ ਲਗਭਗ ਉਹ ਜਿਹੀ ਸਥਿਤੀ ਹੁਣ ਸਾਡੀ ਹੋ ਚੁੱਕੀ ਹੈ। ਸਾਨੂੰ ਟਾਰਗੇਟ ਦਾ ਹੀ ਨਹੀਂ ਪਤਾ ਵੀ ਅਸੀਂ ਕਰਨਾ ਕੀ ਹੈ, ਆਪਣੇ ਬੱਚਿਆਂ ਨੂੰ, ਆਪਣੀ ਧਰਤੀ ਨੂੰ, ਆਪਣੇ ਖੇਤਾਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਘਰਾਂ ਨੂੰ ਕਿਵੇਂ ਬਚਾਉਣਾ ਵਾ, ਜਿਹੜੀ ਹਨੇਰੀ ਵਗ ਰਹੀ ਹੈ। ਦੂਸਰੇ ਧਰਮਾਂ ਵਾਲੇ ਸਾਨੂੰ ਕਨਵਰਟ ਕਰੀ ਜਾਂਦੇ ਆ। ਅਸੀਂ ਬੱਚੇ ਵੈਸੇ ਘੱਟ ਪੈਦਾ ਕਰ ਰਹੇ ਹਾਂ, ਜੇ ਕਰ ਰਹੇ ਤਾਂ ਉਹਨੂੰ ਅਸੀਂ ਟੈਲੀਵਿਜ਼ਨ ਨਾਲ ਜੋੜ ਰਹੇ ਹਾਂ, ਉਹਨੂੰ ਅਸੀਂ ਉਸੇ ਦੌੜ ਸ਼ਾਮਲ ਕरें ਜਿਸ ਦੌੜ ਤੇ ਅਸੀਂ ਸ਼ਾਮਲ ਖੁਦ ਹੋ ਚੁੱਕੇ ਹਾਂ।
ਜੀ ਵੱਲੋਂ ਤਕਰੀਬਨ ਛੱਬੀ ਸਾਲ ਹੋ ਗਏ ਨੇ ਸਰਵਿਸ ਕਰਦਿਆਂ ਤੇ ਬੜਾ ਲੰਮਾ ਸਮਾਂ ਇੱਥੇ ਵੀ, ਇਸ ਸਥਾਨ ਤੇ ਵੀ ਗਿਆਨੀ ਗਿਆਨ ਸਿੰਘ ਹੁਣਾਂ ਦੇ ਨਾਲ, ਗੁਰੂ ਘਰ ਦੇ ਵੀ ਗਿਆਨੀ ਗੁਰਮੇਜ ਸਿੰਘ ਹੁਣਾਂ ਦੇ ਨਾਲ ਵਿਚਾਰ ਕਰਕੇ, ਪ੍ਰਬੰਧਕਾਂ ਦੇ ਨਾਲ ਵਿਚਾਰ ਕਰਕੇ ਕੈਂਪ ਵੀ ਲਾਉਂਦੇ ਰਹੇ। ਤੇ ਹੁਣ ਤਕਰੀਬਨ ਗੁਰੂ ਕੇ ਪਿਆਰ ਵਾਲੋ, ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਧੰਨ ਧੰਨ ਗੁਰੂ ਨਾਨਕ ਦੀ ਨਾਮੀ ਜੋਤ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ ਮਹਾਨ ਸ਼ਹੀਦੀ ਸ਼ਤਾਬਦੀ ਅਤੇ ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਜੈਲਾ ਜੀ, ਉਹਨਾਂ ਦਾ ਸ਼ਹੀਦੀ ਸ਼ਤਾਬਦੀ ਸਾਢੇ ਤਿੰਨ ਸੌ ਸਾਲੇ ਦੇ ਸੰਬੰਧ ਦੇ ਵਿੱਚ ਪੱਚੀ ਗਿਆਰਾਂ ਪੱਚੀ ਨੂੰ ਅਨੰਦਪੁਰ ਸਾਹਿਬ ਦੇ ਸਥਾਨ ਤੇ ਮਨਾਈ ਜਾ ਰਹੀ ਤੇ ਉਹਦੇ ਸੰਬੰਧ ਵਿੱਚ ਗਰਾਊਂਡ ਲੈਵਲ ਤੇ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੁਕਮ ਆਉਂਦਾ ਹੈ, ਪਹਿਲਾਂ।
ਮਾਤਾ ਮਾਤਾ ਇੱਕ ਇਹੋ ਜਿਹੀ ਟੀਚਰ ਆ, ਬੱਚੇ ਨੂੰ ਇਹ ਸਿੱਖਿਆ ਦੇ ਸਕਦੀ ਆ, ਜੋ ਮਰਜ਼ੀ ਬੱਚੇ ਨੂੰ ਬਣਾ ਸਕਦੀ ਆ, ਜੇ ਮਾਂ ਦੀ ਚੰਗੀ ਸੋਚ ਆ। ਗਿਆਨ ਵਾਲੀਆਂ ਮਾਵਾਂ ਨੇ। ਵੇਖੋ, ਜਦੋਂ ਸਵੇਰੇ ਆਪਾਂ ਉੱਠਦੇ ਆ ਤੇ ਸਵੇਰੇ ਉੱਠ ਕੇ ਜਿਹੜੀ ਮਾਤਾ ਉਸ ਮਾਲਕ ਨੂੰ ਯਾਦ ਕਰਦੀ ਆ ਤੇ ਉਹ ਯਾਦ ਕਰਕੇ ਤੇ ਆਪਣੇ ਘਰ ਦਾ ਕਾਰੋਬਾਰ ਸ਼ੁਰੂ ਕਰਦੀ ਆ, ਤੇ ਬੱਚੇ ਨੂੰ ਵੀ ਉਹੋ ਜਿਹੇ ਬੰਨੇ ਪੁੱਤ ਲਾਵੇ। ਜਿੱਦਾਂ ਆਪਾਂ ਬਾਹਰੋਂ ਆਣ ਕੇ ਬੱਚੇ ਪੜ੍ਹ ਕੇ ਆਉਂਦੇ ਨੇ, ਉਹ ਆਪਣੀ ਪੜ੍ਹਾਈ ਕਰਦੇ ਨੇ ਸਕੂਲ ਦੀ, ਜੋ ਉੱਥੋਂ ਉਹਨਾਂ ਨੂੰ ਵਿੱਦਿਆ ਮਿਲਦੀ ਆ। ਇਸ ਤਰ੍ਹਾਂ ਮਾਂ ਦਾ ਫਰਜ਼ ਆ, ਉਹ ਘੱਟ ਤੋਂ ਘੱਟ ਅੱਧਾ ਘੰਟਾ ਜਾਂ ਘੰਟਾ ਇਹ ਧਾਰਮਿਕ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਇਹਦੇ ਬਾਰੇ ਉਹਨਾਂ ਨੂੰ ਦੱਸਿਆ ਜਾਵੇ, ਕਿਉਂ ਇਹ ਸਾਡੇ ਗੁਰੂ ਨੇ ਵੀ ਗੁਰੂ ਨੇ ਤੇ ਸਾਡੇ ਗ੍ਰੰਥ ਵੀ ਆ। ਅਧਿਐਨ ਪੜ੍ਹਨ ਵਾਸਤੇ ਸਾਨੂੰ ਇਹ ਜਿਹੜਾ ਸਾਰਾ ਸਾਨੂੰ ਗਿਆਨ ਦੱਸਦੇ ਨੇ, ਜੋ ਵੀ ਸਾਡੇ ਜੀਵਨ ਦੇ ਅਗਾੜੀ ਕੰਮ ਆਉਣਾ ਵਾ। ਸਾਰੇ ਭਵਿੱਖ ਬਾਰੇ ਸਾਰਾ ਹੀ ਗਿਆਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ ਤੇ ਸਾਰਿਆਂ ਦਾ ਸਾਂਝਾ ਵਾ। ਸੋ ਮੇਰੀ ਬੇਨਤੀ ਆ ਮਾਵਾਂ ਅਗਾੜੀ ਕਿ ਮਾਵਾਂ ਇਹ ਉਪਰਾਲਾ ਕਰਨ, ਬੱਚਿਆਂ ਨੂੰ ਜਿਹੜੀ ਚੰਗੀ ਸੋਚ ਤੇ ਚੰਗੇ ਪੜ੍ਹਨ, ਗਾਂਹ ਉਹਨਾਂ ਦਾ ਭਵਿੱਖ ਚੰਗਾ ਬਣੇ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਵਰਤਦਾ। ਆਪਾਂ ਕਿੰਨਾਂ ਦੇ ਵਾਰਿਸ ਆ? ਬਾਬਾ ਫਤਿਹ ਸਿੰਘ ਜੀ ਦੇ। ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰਦੇ ਇੱਕ ਵਾਰੀ ਫਿਰ ਤੋਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼ ਪਿਆਰੇ ਬੱਚਿਓ, ਸ਼ਾਬਾਸ਼। ਤੁਸੀਂ ਬਹੁਤ ਵਡਭਾਗੇ ਹੋ ਜਿਨ੍ਹਾਂ ਨੂੰ ਛੋਟੀ ਉਮਰੇ ਕੈਂਪ ਲਾਉਣ ਦਾ ਮੌਕਾ ਮਿਲਿਆ। ਤੇ ਮੈਂ ਬੱਚਿਆਂ ਦੇ ਪੇਰੈਂਟਸ ਦੇ ਤੌਰ ਤੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਹਿੰਦੀ ਆ ਕਿ ਤੁਸੀਂ ਸਾਡੇ ਨਗਰ ਵਿੱਚ ਆਏ, ਸਾਡੇ ਬੱਚਿਆਂ ਨੂੰ ਇੰਨੀ ਸੋਹਣੀ ਸਿੱਖਿਆ ਦਿੱਤੀ। ਮੇਰੇ ਕੋਲ ਭੈਣ ਜੀ ਬੈਠੇ ਸੀ ਤਾਂ ਮੈਨੂੰ ਹੁਣੇ ਹੀ ਕਹਿ ਰਹੇ ਸੀ ਕਿ ਸੱਚਮੁੱਚ ਅਸੀਂ ਇਹਨਾਂ ਦੇ ਬੜੇ ਧੰਨਵਾਦੀ ਆ। ਅਸੀਂ ਘਰ ਵਿੱਚ ਅਜੇ ਤੱਕ ਆਪਣੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਨਾਮ ਵੀ ਯਾਦ ਨਹੀਂ ਕਰਾਏ ਸੀ ਤੇ ਕੈਂਪ ਤੋਂ ਬਾਅਦ ਸਾਡੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਨਾਮ ਜਿਹੜੇ ਉਹ ਕੰਠ ਹੋ ਗਏ।